ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ 3 ਨੰਬਰ ਦੇ ਸਾਰੇ ਵੋਟਰਾਂ ਨੂੰ ਤੇ ਸਾਰੇ ਸਪੋਰਟਰਾਂ ਨੂੰ। ਤੁਸੀਂ ਦੇਖ ਰਹੇ ਹੋ ਦੀ ਪੰਜਾਬ ਨਿਊਜ਼ 64। ਅੱਜ ਮੂਨਕ ਸ਼ਹਿਰ ਦੇ ਵਿੱਚ ਜੋ ਕਿ ਚੋਣਾਂ ਦਾ ਵਿਗਲ ਵੱਜ ਚੁੱਕਿਆ ਹੈ, ਅਸੀਂ ਪਹੁੰਚੇ ਹਾਂ ਬਹੁਤ ਹੀ ਸੋਹਣਾ ਵਾਰਡ 3 ਨੰਬਰ ਵਾਰਡ ਦਾ ਜੋ ਉਮੀਦਵਾਰ ਹੈ। ਇੱਕ ਗੱਲ ਤੁਹਾਨੂੰ ਹੋਰ ਦੱਸਦਾ ਕਿ ਬਹੁਤ ਹੀ ਘੱਟ ਉਮਰ ਦਾ ਉਮੀਦਵਾਰ ਜੋ ਕਿ ਨਗਰ ਚੋਣਾਂ ਦੇ ਵਿੱਚ ਆਪਣਾ ਹਿੱਸਾ ਪਾਉਣ ਜਾ ਰਿਹਾ ਹੈ। ਉਹਨਾਂ ਦੀ ਨੂੰਹ ਰਾਣੀ ਮਮਤਾ ਰਾਣੀ ਸਾਡੇ ਨਾਲ ਜੁੜੇ ਨੇ। ਰਜਿੰਦਰ ਜੀ, ਜੋ ਕਿ ਬਹੁਤ ਹੀ ਘੱਟ ਉਮਰ ਦੇ ਵਿੱਚ ਚੋਣ ਮੈਦਾਨ ਦੇ ਵਿੱਚ ਉਤਰੇ ਨੇ, ਉਹਨਾਂ ਤੋਂ ਗੱਲਬਾਤ ਕਰਦੇ ਹਾਂ ਕਿ ਉਹ ਐਮਸੀ ਬਣਨ ਤੋਂ ਬਾਅਦ ਕਿਹੋ ਜਿਹੀ ਕਾਰਜਕਾਰੀ ਨਿਭਾਉਣਗੇ। ਹਾਂਜੀ ਰਜਿੰਦਰ ਜੀ, ਕੀ ਨਾਮ ਹੈ ਜੀ?
ਰਾਜਿੰਦਰ ਸੈਣੀ ਜੀ। ਸਤਿ ਸ਼੍ਰੀ ਅਕਾਲ ਜੀ, ਚਾਚੇ ਤਾਏ ਦਾਦੇ ਜੀ, ਭੈਣ ਭਰਾ ਜੀ, ਮਿੱਤਰ ਦੋਸਤੋ ਜੀ। ਮੈਂ ਐਮਸੀ ਦੀ ਚੋਣਾਂ ਲੜਨ ਜਾ ਰਿਹਾ ਜੀ ਅਤੇ ਮੈਨੂੰ ਮੇਰੇ ਵਾਈਫ ਮਮਤਾ ਰਾਣੀ ਜੀ ਅਤੇ ਮੈਨੂੰ ਵਾਰਡ ਨੇ ਸਾਰਿਆਂ ਨੇ ਸਤਿਕਾਰ ਕਰਕੇ ਮੈਨੂੰ ਖੜ੍ਹਾ ਕਰਨ ਦੀ ਕੋਸ਼ਿਸ਼ ਕੀਤੀ। ਇੱਧਰੋਂ ਕੰਡਾ ਬਸਤੀ ਜੀ ਅਤੇ ਇੱਧਰ ਬਾਜੀਗਰ ਬਸਤੀਆਂ ਨੇ, ਇਹਨਾਂ ਨੂੰ ਮੈਨੂੰ ਜ਼ੋਰ ਪਾ ਕੇ ਅਤੇ ਪੱਲੇਦਾਰ ਗਲੀ ਵਾਲੇ ਨੇ ਜੀ, ਇਹਨਾਂ ਨੇ ਮੈਨੂੰ ਸਤਿਕਾਰ ਦਿੱਤਾ ਵੀ ਚਲੋ ਵੀ ਇਲੈਕਸ਼ਨ ਲੜ ਸਕਦੇ ਹੋ ਤੁਸੀਂ ਜੀ।
ਰਜਿੰਦਰ ਜੀ, ਮੈਂ ਇੱਕ ਗੱਲ ਪੁੱਛਣਾ ਚਾਹਨਾ, ਤੁਹਾਨੂੰ ਇੰਨਾ ਪਿਆਰ, ਇੰਨਾ ਹੁੰਗਾਰਾ ਸੈਣੀ ਬਰਾਦਰੀ ਵੱਲੋਂ ਮਿਲ ਰਿਹਾ ਹੈ ਕਿ ਚੋਣ ਜਿੱਤਣ ਤੋਂ ਬਾਅਦ ਤੁਸੀਂ ਸਾਰੇ ਵਿਕਾਸ ਜੋ ਕਿ ਗਲੀਆਂ ਦੇ, ਨਾਲੀਆਂ ਦੇ ਕੰਮ ਨੇ, ਤੁਸੀਂ ਕਰਵਾਓਗੇ?
ਕਿਸੇ ਵੀ ਗੱਲ ਦਾ ਕੋਈ ਸ਼ਿਕਾਇਤ ਦਾ ਕੋਈ ਮੌਕਾ ਨਹੀਂ ਆਊਗਾ ਜੀ, ਪਹਿਲੇ ਤੌਰ 'ਤੇ ਸਾਰੇ ਕੰਮ ਹੋ ਜਾਣਗੇ ਜੀ। ਅਤੇ ਇਸੇ ਕਰਕੇ ਮੈਨੂੰ ਇਹਨਾਂ ਨੇ ਚੁਣਿਆ ਹੈਗਾ ਜੀ, ਗਲੀ ਵਾਲਿਆਂ ਨੇ ਜੀ। ਸਾਰੀ ਬਰਾਦਰੀਆਂ ਨੇ ਮੈਨੂੰ ਇਕੱਠਾ ਕੀਤਾ ਜੀ, ਸਹਿਯੋਗ ਦਿੱਤਾ ਜੀ ਇਹਨਾਂ ਨੇ ਜੀ, ਸਾਰਿਆਂ ਨੇ ਜੀ। ਇਹਨਾਂ ਨੇ ਕਿਹਾ ਵੀ ਕੋਈ ਨਹੀਂ, ਤੁਸੀਂ ਚੋਣ ਲੜੋ ਜੀ।
ਇਹਨਾਂ ਨੂੰ ਸ਼ਿਕਾਇਤ ਦਾ ਕੋਈ ਮੌਕਾ ਨਹੀਂ,
ਇਹਨਾਂ ਨੂੰ ਕੋਈ ਸ਼ਿਕਾਇਤ ਦਾ ਕੋਈ ਮੌਕਾ ਨਹੀਂ ਦੇਵਾਂਗੇ ਜੀ, ਸਾਰੇ ਕੰਮ ਪਹਿਲ ਤੌਰ 'ਤੇ ਹੋ ਜਾਣਗੇ ਜੀ। ਅੱਧੀ
ਸਾਡੇ ਨਾਲ ਬਹੁਤ ਹੀ ਸੈਣੀ ਬਰਾਦਰੀ, ਜਿੰਨੀਆਂ ਵੀ ਬਰਾਦਰੀਆਂ, ਸਾਰੀ ਬਰਾਦਰੀਆਂ ਦਾ ਜੋ ਕਿ ਰਜਿੰਦਰ ਜੀ ਨੂੰ ਪਿਆਰ ਮਿਲ ਰਿਹਾ ਹੈ। ਅਸੀਂ ਸੱਤਾ ਜੀ
ਸੱਤੇ ਤੂੰ ਆ ਜਾ,
ਜੋ ਕਿ ਇਹਨਾਂ ਦੇ ਭਾਈਚਾਰੇ 'ਚ ਪੈਂਦੇ ਨੇ। ਹਾਂਜੀ ਸੱਤਾ ਜੀ, ਤੁਸੀਂ ਕੀ ਦੇਖਦੇ ਹੋ ਇਹਨਾਂ ਦੀ ਕਾਰਜਕਾਰੀ?
ਅਸੀਂ ਇਹਨਾਂ ਦੀ ਕਾਰਜਕਾਰੀ ਦੇਖਦੇ ਹਾਂ ਵੀ ਇਹ ਸਾਨੂੰ ਵਧੀਆ ਲੱਗੇ ਅਤੇ ਸਾਡੇ ਮੁਹੱਲੇ ਦਾ ਇਹ ਸਾਰਾ ਕੰਮ ਕਰਾਉਣਗੇ। ਅਤੇ ਸਾਨੂੰ ਪਹਿਲਾਂ ਅਸੀਂ ਦੂਜਿਆਂ ਨੂੰ ਮੌਕਾ ਬਹੁਤ ਦਿੱਤਾ ਅਤੇ ਉਹਨਾਂ ਨੇ ਸਾਡਾ ਕੋਈ ਕੰਮ ਨਹੀਂ ਕੀਤਾ। ਇਸ ਕਰਕੇ ਅਸੀਂ ਆਪਣਾ ਵਾਰਡ, ਆਪਣੇ ਮੁਹੱਲੇ ਦੇ ਇਹ ਉਮੀਦਵਾਰ ਇਹ ਠਾਏ ਨੇ, ਜੋਗਿੰਦਰ ਸਿੰਘ, ਰਾਜਿੰਦਰ ਸਿੰਘ, ਅਤੇ ਅਸੀਂ ਇਹਨਾਂ ਦਾ ਪੂਰਾ ਸਹਿਯੋਗ ਦੇਵਾਂਗੇ ਅਤੇ ਪੂਰਾ ਧੂਮਧਾਮ ਨਾਲ ਜਿਤਾ ਕੇ ਇਹਨੂੰ ਐਮਸੀ ਬਣਾਵਾਂਗੇ।
ਹਾਂਜੀ ਦਾ ਅੱਗੇ ਆ ਜਾਓ ਜੀ। ਤੇ ਰਜਿੰਦਰ ਜੀ ਦੇ ਉਹਨਾਂ ਦੇ ਦਾਦਾ ਜੀ ਨੇ ਆਪਣੇ ਪੋਤੇ ਦੀ ਕਾਰਜਕਾਰੀ ਨੂੰ ਪੂਰਾ ਸ਼ਰਧਾ ਦੇ ਨਾਲ ਇੱਥੇ ਉਹਨਾਂ ਦੀ ਸੇਵਾ ਜੋ ਕਿ ਨਿਭਾਉਣਗੇ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਉੱਚਾ ਬੋਲੋ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਦੇਖੋ ਜੀ, ਸਾਡਾ ਅਸੀਂ ਇਹ ਪੋਤਾ ਠਾਇਆ ਜੀ, ਇਸੇ ਕਰਕੇ ਜੀ ਸਭ ਨੂੰ ਬੇਨਤੀ ਹੈ ਜੀ ਵੀ ਸਹਿਯੋਗ ਦੇਣ ਬਿਲਕੁਲ ਸਾਰੇ ਜੀ। ਹਾਂਜੀ, ਸਤਿ ਸ੍ਰੀ ਅਕਾਲ।
ਸੋ ਸਾਡੇ ਨਾਲ ਕੰਡਾ ਬਸਤੀ ਚੋਂ ਫਕੀਰੀਆ ਜੀ ਜੁੜੇ ਨੇ। ਹਾਂਜੀ ਫਕੀਰੀਆ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਸਾਡੀ ਬਸਤੀ ਦਾ ਜੀ ਪੂਰਾ ਸਾਥ ਹੈ, ਜਿਵੇਂ ਬਿਲਕੁਲ ਕੋਈ ਕਿਸੇ ਰਾਹ ਦੀ ਸ਼ਿਕਾਇਤ ਨਹੀਂ ਆਈ।
ਬਹੁਤ ਹੀ ਘੱਟ ਉਮਰ ਦਾ ਜੋ ਉਮੀਦਵਾਰ ਪੂਰੇ ਸ਼ਹਿਰ ਦੇ ਵਿੱਚੋਂ, ਬਹੁਤ ਹੀ ਘੱਟ ਉਮਰ ਦਾ ਉਮੀਦਵਾਰ ਜੋ ਕਿ ਪੂਰੇ ਸ਼ਹਿਰ ਦੇ ਵਿੱਚੋਂ ਰਜਿੰਦਰ ਜੀ ਹੈ। ਸਾਰਾ ਵਾਰਡ, ਪੂਰਾ ਮੁਹੱਲਾ, ਇੱਕ ਇੱਕ ਵੋਟਰ, ਇੱਕ ਇੱਕ ਸਪੋਰਟਰ ਉਹਨਾਂ ਦੇ ਨਾਲ ਹੈ। ਅਸੀਂ ਦੁਆ ਕਰਦੇ ਹਾਂ ਕਿ ਇਹਨਾਂ ਦੀ ਐਮਸੀ ਦੀ ਚੋਣ 'ਚ ਜਿੱਤ ਹਾਸਲ ਹੋਏ। ਹਾਂਜੀ।
ਟੈਲੀਫੋਨ ਹੈ ਜੀ ਇਹਨਾਂ ਦਾ। ਸਾਨੂੰ ਇਹਦੀ ਉਮੀਦ ਹੈ ਵੀ ਇਹ ਸਾਡੇ ਸਾਰੇ ਕੰਮ ਕਰੂਗਾ ਵਾਰਡਾਂ ਦੇ, ਸਾਨੂੰ ਇਹ ਸ਼ਿਕਾਇਤ ਦਾ ਮੌਕਾ ਨਹੀਂ ਦੇਊਗਾ।
ਸੋ ਆਪਣਾ ਚੋਣ ਨਿਸ਼ਾਨ ਜੋ ਕਿ ਇਹਨਾਂ ਦਾ ਟੈਲੀਫੋਨ ਹੈ, ਤਾਂ ਸਾਰੇ ਵੋਟਰ ਸਪੋਰਟਰਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਇਹਨਾਂ ਦਾ ਮਾਨ ਸਨਮਾਨ ਕਰਨ। ਤੁਸੀਂ ਦੇਖ ਰਹੇ ਹੋ ਦਾ ਪੰਜਾਬ ਨਿਊਜ਼ 64। ਧੰਨਵਾਦ ਜੀ।